Guru gobind singh ji ਨੂੰ ਤਨਖਾਹੀਆ ਕਿਉਂ ਕਰਾਰ ਦਿੱਤਾ? 18ਵੀਂ ਸਦੀ ਦੇ ਮਹਾਨ ਜਰਨੈਲ ਜੱਸਾ ਸਿੰਘ ਰਾਮਗੜ੍ਹੀਆ ਦੇ ਉੱਤੇ ਆਪਣੀ ਧੀ ਨੂੰ ਮਾਰਨ ਦਾ ਆਰੋਪ ਵੀ ਲੱਗਾ ਸੀ। ਹੁਣ ਕੁਝ ਕੁ ਦਿਨ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਕਾਲੀ ਦਲ ਦੇ ਪ੍ਰਧਾਨ Sukhveer Singh Badal ਨੂੰ ਤਨਖਾਹੀਆ ਕਰਾਰ ਦਿੱਤਾ ਹੈ। ਆਮ ਭਾਸ਼ਾ ਵਿੱਚ ਤਨਖਾਹ ਦਾ ਮਤਲਬ ਹੁੰਦਾ ਹੈ ਮਹੀਨੇ ਭਰ ਕੰਮ ਕਰਨ ਦੇ ਬਦਲੇ ਵਿੱਚ ਦਿੱਤੀ ਜਾਣ ਵਾਲੀ ਰਕਮ। ਪਰ ਗੁਰਮਤਿ ਰਵਾਇਤਾਂ ਮੁਤਾਬਕ ਤਨਖਾਹੀਆ ਕਰਾਰ ਦਿੱਤਾ ਜਾਣਾ ਪੰਥ ਵੱਲੋਂ ਲਾਈ ਜਾਣ ਵਾਲੀ ਧਾਰਮਿਕ ਸਜ਼ਾ ਨੂੰ ਕਿਹਾ ਜਾਂਦਾ ਹੈ ਤੇ ਕਿਸੇ ਨੂੰ ਪੰਥ ਵਿੱਚ ਤਨਖਾਹੀਆ ਕਰਾਰ ਦੇਣਾ ਹੱਦੋਂ ਵੱਧ ਨਮੋਸ਼ੀ ਭਰਿਆ ਮੰਨਿਆ ਜਾਂਦਾ ਹੈ। ਪਰ ਫਿਰ ਵੀ ਜੇ ਆਪਾਂ ਇਤਿਹਾਸ ਵੱਲ ਦੇਖੀਏ ਤਾਂ ਸ਼ੇਰੇ ਪੰਜਾਬ Maharaja Ranjit Singh ਤੋਂ ਲੈ ਕੇ 18ਵੀਂ ਸਦੀ ਦੇ ਮਹਾਨ ਜਰਨੈਲ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਭਾਈ ਸ਼ਬੇਗ ਸਿੰਘ ਜੀ ਤੇ ਇੱਥੋਂ ਤੱਕ ਕਿ ਸ੍ਰੀ Guru gobind singh ji ਨੂੰ ਵੀ ਪੰਥ ਵੱਲੋਂ ਤਨਖਾਹੀਆ ਕਰਾਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਗੁਰੂ ਪਰਿਵਾਰ ਦੇ ਕੁਝ ਕੁ ਮੈਂਬਰ ਤੇ ਕਈ ਪੂਰੀਆਂ ਦੀਆਂ ਪੂਰੀਆਂ ਸੰਪਰਦਾਵਾਂ ਨੂੰ ਹੀ ਤਨਖਾਹੀਆ ਕਰਾਰ ਦੇ ਕੇ ਪੰਥ ਵਿੱਚੋਂ ਹਮੇਸ਼ਾ ਦੇ ਲਈ ਹੀ ਛੇਕਿਆ ਜਾ ਚੁੱਕਾ ਹੈ। ਪਰ ਆਖਰ ਤਨਖਾਹੀਆ ਕਰਾਰ ਦਿੱਤੇ ਜਾਣ ਦਾ ਪੂਰਾ ਇਤਿਹਾਸ ਕੀ ਹੈ? ਕੌਮ ਵੱਲੋਂ ਕਦੋਂ ਤੇ ਕਿਸ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ? ਤੇ ਸਭ ਤੋਂ ਵੱਡਾ ਸਵਾਲ, ਜੇ ਸਿੱਖ ਮਰਿਆਦਾ ਵਿੱਚ ਤਨਖਾਹੀਆ ਕਰਾਰ ਦਿੱਤਾ ਜਾਣਾ ਇੰਨਾ ਨਮੋਸ਼ੀ ਭਰਿਆ ਮੰਨਿਆ ਜਾਂਦਾ ਹੈ, ਤਾਂ ਫਿਰ ਸ਼ੇਰੇ ਪੰਜਾਬ Maharaja Ranjit Singh ji ਤੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਵਰਗੇ ਕੌਮ ਦੇ ਹੀਰਿਆਂ, ਜਿਨ੍ਹਾਂ ਨੇ ਆਪਣਾ ਪੂਰਾ ਜੀਵਨ ਹੀ ਕੌਮ ਦੇ ਲੇਖੇ ਲਗਾ ਦਿੱਤਾ, ਤਾਂ ਫਿਰ ਉਹਨਾਂ ਨੂੰ ਇਹ ਸਜ਼ਾ ਕਿਉਂ ਦਿੱਤੀ ਗਈ? ਤੇ ਪੰਥ ਵਿੱਚ ਅਜਿਹਾ ਕੌਣ ਸੀ ਜਿਸ ਨੇ ਸ੍ਰੀ Guru gobind singh ji ਮਹਾਰਾਜ ਨੂੰ ਹੀ ਸਜ਼ਾ ਸੁਣਾ ਦਿੱਤੀ? ਤੇ ਉਸ ਤੋਂ ਵੀ ਵੱਡਾ ਸਵਾਲ, ਇੰਨਾ ਵੱਡਾ ਕਦਮ ਚੁੱਕਣ ਦੀ ਨੌਬਤ ਆਈ ਹੀ ਕਿਉਂ? ਜਾਣਾਂਗੇ ਅੱਜ ਦੀ ਇਸ ਵੀਡੀਓ ਵਿੱਚ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ ਚੈਨਲ Made Punjab ਵਿੱਚ। ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਵਾਲੇ ਬਟਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਜੋ ਸਾਡੀਆਂ ਅਗਲੀਆਂ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਜੇ ਅੱਜ ਦੀ ਇਹ ਜਾਣਕਾਰੀ ਚੰਗੀ ਲੱਗੀ ਤਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ ਤੇ ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰ ਦਿਓ ਤਾਂ ਜੋ ਸਾਰੀ ਸਿੱਖ ਕੌਮ ਨੂੰ ਇਸ ਇਤਿਹਾਸ ਬਾਰੇ ਪਤਾ ਲੱਗ ਸਕੇ। ਸਾਡੀਆਂ ਸਾਰੀਆਂ ਵੀਡੀਓਜ਼ ਸ਼ਾਮ 6 ਵਜੇ ਅਪਲੋਡ ਹੁੰਦੀਆਂ ਹਨ। ਸਾਡੀ ਸਾਰਿਆਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਿਓ। ਸੋ ਚੱਲਦੇ ਹਾਂ ਵੀਡੀਓ ਵੱਲ। ਜੇ ਆਪਾਂ ਇਤਿਹਾਸ ਵੱਲ ਝਾਤੀ ਮਾਰੀਏ ਤਾਂ ਪਤਾ ਲੱਗਦਾ ਹੈ ਕਿ ਸ਼੍ਰੀ ਅਕਾਲ ਤਖਤ ਦੇ ਹੁਕਮਨਾਮਿਆਂ ਵਿੱਚ ਅਨੇਕਾਂ ਵਾਰ ਇਸ ਤਨਖਾਹੀਏ ਸ਼ਬਦ ਦੀ ਵਰਤੋਂ ਕੀਤੀ ਜਾ ਚੁੱਕੀ ਹੈ। ਜਿਵੇਂ ਕਿ ਗੁਰੂ ਸਾਹਿਬਾਨਾਂ ਦੇ ਸਮੇਂ ਤੋਂ ਹੀ ਸਿੱਖਾਂ ਨੂੰ ਤਨਖਾਹੀਏ ਕਰਾਰ ਦਿੱਤੇ ਜਾਣ ਦਾ ਜ਼ਿਕਰ ਮਿਲਦਾ ਹੈ। ਪਰ ਆਖਰ ਇਹ ਸਜ਼ਾ ਲਾਈ ਕਿਸ ਨੂੰ ਜਾਂਦੀ ਹੈ? ਜਿਹੜਾ ਵੀ ਸਿੱਖ ਪੰਥ ਤੋਂ ਬੇਮੁਖ ਹੋ ਜਾਂਦਾ ਹੈ, ਕੋਈ ਪੰਥ ਘਾਤੀ ਜਾਂ ਪੰਥ ਨਾਲ ਟਾਕਰਾ ਲੈਣ ਦਾ ਕੰਮ ਕਰਦਾ ਹੈ, ਗੁਰੂ ਨਿੰਦਕ ਹੋ ਜਾਂਦਾ ਹੈ ਜਾਂ ਕਿਸੇ ਪੰਥਕ ਮਰਿਆਦਾ ਜਾਂ ਸਿਧਾਂਤ ਨੂੰ ਨਹੀਂ ਮੰਨਦਾ। ਇਸ ਤੋਂ ਇਲਾਵਾ ਜਿਹੜਾ ਸਿੱਖ ਕੁੜੀ ਮਾਰ ਜਾਂ ਪਖੰਡ ਕਰਦਾ ਹੋਵੇ, ਆਪਣਾ ਦਾੜਾ ਰੰਗਦਾ ਹੋਵੇ, ਆਪਣਾ ਪੁੱਤਰ ਜਾਂ ਧੀ ਮੁੱਲ ਦਿੰਦਾ ਹੈ ਜਾਂ ਲੈਂਦਾ ਹੈ, ਇਹ ਸਾਰੇ ਗੁਰਸਿੱਖਾਂ ਨੂੰ ਤਨਖਾਹੀਆ ਕਰਾਰ ਪੰਥ ਵੱਲੋਂ ਦਿੱਤਾ ਜਾਂਦਾ ਹੈ। ਸੌਖੀ ਭਾਸ਼ਾ ਵਿੱਚ ਦੱਸੀਏ ਤਾਂ ਸਿੱਖ ਰਹਿਤ ਮਰਿਆਦਾ ਦੇ ਉਲਟ ਕੋਈ ਵੀ ਕੰਮ ਕਰਨ ਵਾਲਾ ਗੁਰਸਿੱਖ ਤਨਖਾਹੀਆ ਕਰਾਰ ਦਿੱਤਾ ਜਾ ਸਕਦਾ ਹੈ ਤੇ ਇਸ ਸਜ਼ਾ ਦੇ ਤਹਿਤ ਜਿਹੜਾ ਧਾਰਮਿਕ ਦੰਡ ਭਰਾਇਆ ਜਾਂਦਾ ਹੈ, ਉਸ ਨੂੰ ਕੌਮੀ ਭਾਸ਼ਾ ਵਿੱਚ ਤਨਖਾਹ ਕਿਹਾ ਜਾਂਦਾ ਹੈ। ਇਸ ਸਜ਼ਾ ਤੱਕ ਤਾਂ ਠੀਕ ਹੈ ਕਿ ਤਨਖਾਹ ਸ਼ਬਦ ਕਿਸੇ ਵੀ ਸਿੱਖ ਨੂੰ ਜੋ ਪੰਥ ਤੋਂ ਉਲਟ ਚੱਲਦਾ ਹੈ ਨੂੰ ਦਿੱਤੀ ਜਾਂਦੀ ਹੈ, ਪਰ ਇਹ ਤਨਖਾਹ ਸ਼ਬਦ ਆਇਆ ਕਿੱਥੋਂ? ਦਰਅਸਲ ਪੰਥਕ ਸਰੋਤਾਂ ਵਿੱਚ ਜ਼ਿਕਰ ਮਿਲਦਾ ਹੈ ਕਿ ਪੁਰਾਤਨ ਸਮੇਂ ਵਿੱਚ ਮੁਗਲ ਸਲਤਨਤ ਨਾਲ ਚੱਲੇ ਆ ਰਹੇ ਲੰਬੇ ਸੰਘਰਸ਼ ਦੇ ਦੌਰ ਵਿੱਚ ਥੋੜ੍ਹਾ ਜਿਹਾ ਸਮਾਂ ਇੱਦਾਂ ਦਾ ਵੀ ਆਇਆ ਜਦੋਂ ਹਕੂਮਤ ਨੇ ਨਰਮਾਈ ਦਾ ਰੁਖ ਵਰਤ ਕੇ ਸਾਡੀ ਬਾਗੀਆਂ ਦੀ ਕੌਮ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ। ਇਸ ਸਮੇਂ ਦੌਰਾਨ ਹੀ ਇਹੋ ਜਿਹੇ ਸਿੱਖ ਵੀ ਸਨ ਜੋ ਪੱਕੀ ਤਨਖਾਹ ਤੇ ਮੁਗਲ ਹਕੂਮਤ ਕੋਲ ਨੌਕਰੀਆਂ ਕਰਨ ਲੱਗੇ ਸਨ। ਪਰ ਘੋੜਿਆਂ ਦੀਆਂ ਕਾਠੀਆਂ ਉੱਤੇ ਜੀਵਨ ਗੁਜ਼ਾਰਨ ਵਾਲੇ ਜੁਝਾਰੂ ਸਿੰਘਾਂ ਨੇ ਆਪਣੇ ਕੌਮੀ ਭਰਾਵਾਂ ਦਾ ਇਹ ਕਦਮ ਨਿੰਦਾਯੋਗ ਜਾਣ ਕੇ ਉਹਨਾਂ ਨੂੰ ਤਨਖਾਹੀਆ ਕਹਿਣਾ ਸ਼ੁਰੂ ਕਰ ਦਿੱਤਾ ਤੇ ਇੱਥੋਂ ਹੀ ਕੌਮ ਤੋਂ ਬੇਮੁਖ ਹੋਏ ਸਿੱਖਾਂ ਦੀ ਅੱਲ ਇਸੇ ਨਾਂ ਤੋਂ ਪੱਕ ਗਈ। ਜਦੋਂ ਜ਼ਕਰੀਆ ਖਾਨ ਨੇ ਸਿੰਘਾਂ ਨੂੰ ਨਵਾਬੀ ਦੀ ਪੇਸ਼ਕਸ਼ ਕੀਤੀ ਸੀ ਤਾਂ ਕਾਗਜ਼ਾਂ ਉੱਤੇ ਖਿਲਤ ਦੀ ਥਾਲੀ ਲੈ ਕੇ ਹਕੂਮਤ ਵੱਲੋਂ ਦਰਬਾਰ ਵਿੱਚ ਹਾਜ਼ਰ ਹੋਏ ਸਨ ਭਾਈ ਸ਼ਬੇਗ ਸਿੰਘ ਜੀ, ਜੋ ਕਿ ਖੁਦ ਲਾਹੌਰ ਦੇ ਦਰਬਾਰ ਵਿੱਚ ਨੌਕਰੀ ਕਰਦੇ ਸਨ। ਇਸੇ ਕਰਕੇ ਉਹਨਾਂ ਨਾਲ ਕੋਈ ਵੀ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਪੰਥ ਵੱਲੋਂ ਭਾਈ ਸ਼ਬੇਗ ਸਿੰਘ ਜੀ ਨੂੰ ਤਨਖਾਹ ਲਾਈ ਗਈ, ਜੋ ਕਿ ਉਹਨਾਂ ਨੇ ਹੱਥ ਜੋੜ ਕੇ ਸਿਰ ਮੱਥੇ ਪ੍ਰਵਾਨ ਵੀ ਕੀਤੀ। ਚਲੋ, ਤਨਖਾਹ ਸ਼ਬਦ ਦਾ ਮਤਲਬ ਤਾਂ ਆਪਾਂ ਜਾਣ ਗਏ, ਪਰ ਇੱਥੋਂ ਇਹ ਵੀ ਪਤਾ ਚੱਲਦਾ ਹੈ ਕਿ ਆਪਾਂ ਤੇ ਆਪਣੇ ਬੱਚੇ ਸਿੱਖ ਰਵਾਇਤਾਂ ਅਤੇ ਮਰਿਆਦਾਂ ਬਾਰੇ ਕਿੰਨਾ ਕੁ ਜਾਣਦੇ ਹਾਂ। ਜਿਹੜੀ ਨਿੱਕੀ ਉਮਰ ਵਿੱਚ ਛੋਟੇ ਸਾਹਿਬਜ਼ਾਦੇ ਅੰਮ੍ਰਿਤ ਛਕ ਕੇ ਨੀਹਾਂ ਵਿੱਚ ਖੜ੍ਹ ਕੇ ਸ਼ਹੀਦੀਆਂ ਪਾ ਗਏ, ਸਾਡੇ ਬੱਚਿਆਂ ਨੂੰ ਉਸ ਉਮਰ ਵਿੱਚ ਅੰਮ੍ਰਿਤ ਦਾ ਮਤਲਬ ਤੱਕ ਨਹੀਂ ਪਤਾ ਹੁੰਦਾ। ਸੋ ਵੀਡੀਓ ਦੇ ਅੱਗੇ ਵੱਲ ਵਧਦੇ ਹਾਂ। ਕਿਸੇ ਵੀ ਸਿੱਖ ਨੂੰ ਤਨਖਾਹੀਆ ਕਰਾਰ ਦਿੱਤੇ ਜਾਣ ਦਾ ਜ਼ਿਕਰ ਸ੍ਰੀ Guru arjan dev ji ਦੇ ਕਾਲ ਵਿੱਚ ਮਿਲਦਾ ਹੈ, ਜਦੋਂ ਦਰਬਾਰੀ ਰਾਗੀ ਭਾਈ ਸੰਤਾ ਤੇ ਭਾਈ ਬਲਵੰਡ ਜੀ ਕਿਸੇ ਗੱਲ ਤੋਂ ਗੁਰੂ ਪੰਥ ਤੋਂ ਬੇਮੁਖ ਹੋ ਗਏ ਤਾਂ ਗੁਰੂ ਸਾਹਿਬ ਨੇ ਉਪਦੇਸ਼ ਦਿੱਤਾ ਕਿ ਕੋਈ ਵੀ ਸਿੱਖ ਇਹਨਾਂ ਨਾਲ ਮਿਲਵਰਤਨ ਨਾ ਰੱਖੇ। ਗੁਰਸਿੱਖਾਂ ਨੂੰ ਪੰਥਾਂ ਵਿੱਚੋਂ ਛੇਕ ਦਿੱਤਾ ਗਿਆ ਤੇ ਕਾਫੀ ਸਮਾਂ ਇੱਦਾਂ ਹੀ ਚੱਲਦਾ ਰਿਹਾ ਤੇ ਫਿਰ ਆਖਰਕਾਰ ਭਾਈ ਲੱਧਾ ਜੀ ਨੇ ਵਿੱਚ ਪੈ ਕੇ ਦੋਵਾਂ ਨੂੰ ਗੁਰੂ ਸਾਹਿਬ ਤੋਂ ਮਾਫੀ ਦਵਾਈ ਤੇ ਗੁਰੂ ਸਾਹਿਬ ਨੇ ਵੀ ਉਹਨਾਂ ਦੋਵਾਂ ਦੀਆਂ ਭੁੱਲਾਂ ਬਖਸ਼ਾ ਕੇ ਉਹਨਾਂ ਦੋਵਾਂ ਦੀਆਂ ਰਚਨਾ ਜੁਗੋ ਜੁਗ ਅਟੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਲ ਕਰਕੇ ਇਹਨਾਂ ਨੂੰ ਸਦਾ ਲਈ ਪੰਥ ਵਿੱਚ ਸਤਿਕਾਰ ਦਾ ਹੱਕਦਾਰ ਬਣਾ ਦਿੱਤਾ। ਇਸ ਤੋਂ ਇਲਾਵਾ ਮੀਣੇ, ਮਸੰਦ, ਰਾਮਰਾਈਏ, ਧੀਰ ਮੱਲੀਏ, ਇਹ ਸਾਰੀਆਂ ਸੰਪਰਦਾਵਾਂ ਪੰਥ ਵੱਲੋਂ ਛੇਕ ਦਿੱਤੀ ਗਈਆਂ ਸੰਪਰਦਾਵਾਂ ਦੀ ਸੂਚੀ ਵਿੱਚ ਸ਼ਾਮਲ ਕੀਤੀਆਂ ਗਈਆਂ ਹਨ।
ਦਰਅਸਲ ਮੀਣੇ ਗੁਰੂ ਘਰ ਦੀ ਵਿਰੋਧੀ ਸੰਪਰਦਾ ਹੈ। ਸ੍ਰੀ Guru arjan dev ji ਦੇ ਭਰਾ ਪ੍ਰਿਥੀ ਚੰਦ ਲਈ ਸਭ ਤੋਂ ਪਹਿਲਾਂ ਭਾਈ ਗੁਰਦਾਸ ਜੀ ਨੇ ਮੀਣਾ ਸ਼ਬਦ ਦੀ ਵਰਤੋਂ ਕੀਤੀ ਸੀ, ਜਦੋਂ ਉਹ ਗੁਰਗੱਦੀ ਪਾਉਣ ਲਈ ਵਾਰ-ਵਾਰ ਬਾਲ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਖਿਲਾਫ ਜਾਨਲੇਵਾ ਘਟਨਾ ਘੜਨ ਤੋਂ ਬਾਜ਼ ਨਹੀਂ ਸੀ ਆ ਰਿਹਾ। ਤੇ ਇਸੇ ਤਰ੍ਹਾਂ ਮਸੰਦ ਉਹ ਲੋਕ ਹਨ ਜੋ ਗੁਰੂ ਸਾਹਿਬ ਨੇ ਧਰਮ ਪ੍ਰਚਾਰ ਦੇ ਟੀਚੇ ਲਈ ਥਾਪੇ ਸਨ, ਪਰ ਇਹ ਲੋਕ ਪੰਥ ਤੋਂ ਬੇਮੁਖ ਹੋ ਕੇ ਪੰਥ ਵਿਰੋਧੀ ਕਾਰਜ ਕਰਨ ਲੱਗ ਪਏ ਤਾਂ ਦਸਮ ਪਾਤਸ਼ਾਹ ਸ੍ਰੀ Guru gobind singh ji ਨੇ ਇਹ ਪਾਪੀ ਤੇਲ ਪਾ ਕੇ ਸਾੜੇ ਸਨ। ਅੱਗੇ ਗੱਲ ਕਰੀਏ ਤਾਂ ਧੀਰਮੱਲ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦਾ ਉਹ ਭਰਾ ਸੀ ਜਿਸ ਨੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਆਪਣੇ ਮਸੰਦਾਂ ਤੋਂ ਜਾਨਲੇਵਾ ਹਮਲਾ ਕਰਵਾਇਆ ਸੀ। ਇਸ ਤੋਂ ਇਲਾਵਾ ਰਾਮ ਰਾਏ ਨੂੰ ਸ੍ਰੀ ਗੁਰੂ ਹਰਰਾਏ ਜੀ ਨੇ ਜਦ ਦਿੱਲੀ ਦਰਬਾਰ 'ਚ ਭੇਜਿਆ ਤਾਂ ਹਾਕਮ ਦੀ ਚਕਾਚੌਂਧ ਦੇਖ ਕੇ ਉਹ ਮਦਹੋਸ਼ ਹੋ ਗਿਆ ਤੇ ਬਾਦਸ਼ਾਹ ਨੂੰ ਖੁਸ਼ ਕਰਨ ਲਈ ਗੁਰਬਾਣੀ ਦੀਆਂ ਤੁਕਾਂ ਹੀ ਬਦਲ ਦਿੱਤੀਆਂ ਤੇ ਗੁਰੂ ਸਾਹਿਬ ਨੇ ਉਸ ਨੂੰ ਵੀ ਆਪਣੇ ਤੋਂ ਦੂਰ ਕਰ ਦਿੱਤਾ ਸੀ। ਰਾਮ ਰਾਏ ਕਾਫੀ ਸਮਾਂ ਪੰਥ ਤੋਂ ਛੇਕਿਆ ਰਿਹਾ, ਪਰ ਆਖਰਕਾਰ ਉਸ ਨੂੰ ਆਪਣੀ ਭੁੱਲ ਦਾ ਅਹਿਸਾਸ ਹੋਇਆ ਤੇ ਉਹ ਪਾਉਂਟਾ ਸਾਹਿਬ ਤੋਂ ਆ ਰਹੇ ਸ੍ਰੀ Guru gobind singh ji ਨੂੰ ਜਮਨਾ ਨਦੀ ਦੇ ਕਿਨਾਰੇ ਮਿਲਿਆ ਤੇ ਆਪਣੀਆਂ ਸਾਰੀਆਂ ਭੁੱਲਾਂ ਬਖਸ਼ਾ ਕੇ ਇੱਕ ਵਾਰ ਫਿਰ ਪੰਥ ਵਿੱਚ ਸ਼ਾਮਲ ਹੋ ਗਿਆ। ਕਿਉਂਕਿ ਪੰਥਕ ਮਰਿਆਦਾ ਵੀ ਇਹੀ ਕਹਿੰਦੀ ਹੈ ਕਿ ਜੇ ਕੋਈ ਗੁਰਸਿੱਖ ਰਹਿਤ ਵਿੱਚ ਕਿਸੇ ਤਰ੍ਹਾਂ ਦੀ ਕੋਈ ਭੁੱਲ ਕਰਦਾ ਹੈ ਤਾਂ ਉਹ ਇਸ ਦੀ ਸਜ਼ਾ ਭੁਗਤ ਕੇ ਵਾਪਸ ਪੰਥ ਵਿੱਚ ਸ਼ਾਮਲ ਹੋ ਸਕਦਾ ਹੈ। ਧਾਰਮਿਕ ਦੰਡ ਲਾਉਣ ਦੀ ਇਸ ਵਿਧੀ ਨੂੰ ਤਨਖਾਹ ਲਾਉਣੀ ਕਿਹਾ ਜਾਂਦਾ ਹੈ ਤੇ ਇਸ ਲਈ ਤਨਖਾਹੀਆ ਸਿੱਖ ਕਿਸੇ ਵੀ ਨੇੜੇ ਦੇ ਗੁਰਦੁਆਰਾ ਸਾਹਿਬ ਵਿੱਚ ਹਾਜ਼ਰ ਹੋ ਕੇ ਸੰਗਤ ਦੇ ਸਾਹਮਣੇ ਖੜ੍ਹਾ ਹੋ ਕੇ ਹੱਥ ਜੋੜ ਕੇ ਆਪਣੀ ਗਲਤੀ ਦੇ ਲਈ ਮਾਫੀ ਮੰਗੇ ਤੇ ਫਿਰ ਸੰਗਤ ਵਿੱਚੋਂ ਪੰਜ ਪਿਆਰੇ ਚੁਣ ਕੇ ਤਨਖਾਹੀਏ ਸਿੱਖ ਦੀ ਗਲਤੀ ਵਿਚਾਰ ਕੇ ਉਸ ਨੂੰ ਲਾਈ ਜਾਣ ਵਾਲੀ ਤਨਖਾਹ ਤਜਵੀਜ਼ ਕਰਨ। ਮੰਨ ਲਓ ਜੇ ਕੋਈ ਅਜਿਹਾ ਗੁਰਸਿੱਖ ਜਿਸ ਦੀ ਭੁੱਲ ਕਰਨ ਦਾ ਅਸਰ ਪੂਰੇ ਪੰਥ ਤੇ ਪਏ ਤੇ ਉਹ ਸੰਗਤ ਦੇ ਮੂਹਰੇ ਹਾਜ਼ਰ ਤੱਕ ਹੋ ਕੇ ਮਾਫੀ ਵੀ ਨਾ ਮੰਗੇ ਤਾਂ ਉਸ ਨੂੰ ਪੰਥਕ ਵਿਧਾਨ ਮੁਤਾਬਕ ਕਿਸੇ ਵੀ ਤਖਤ ਤੋਂ, ਖਾਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ। ਤੇ ਤਨਖਾਹੀਆ ਕਰਾਰ ਦਿੱਤੇ ਜਾਣ ਤੋਂ ਬਾਅਦ ਵੀ ਜੇ ਉਹ ਵਿਅਕਤੀ ਆਪਣੇ ਆਪ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰਿਆਂ ਦੇ ਮੂਹਰੇ ਹਾਜ਼ਰ ਨਹੀਂ ਕਰਦਾ ਤਾਂ ਪੰਥ ਦੇ ਪ੍ਰਤੀਨਿਧ ਹੋਣ ਦੇ ਹੱਕ ਨਾਲ ਪੰਜ ਪਿਆਰੇ ਉਸ ਨੂੰ ਪੰਥ ਵਿੱਚੋਂ ਛੇਕ ਵੀ ਸਕਦੇ ਹਨ। ਇਤਿਹਾਸ ਵੱਲ ਦੇਖੀਏ ਤਾਂ ਮੀਣੇ, ਮਸੰਦ, ਧੀਰ ਮੱਲੀਏ, ਰਾਮ ਰਾਈਏ ਇਹ ਸਭ ਸਮੁੱਚੇ ਰੂਪ ਨਾਲ ਪੰਥ ਵਿੱਚੋਂ ਛੇਕ ਦਿੱਤੇ ਗਏ ਹਨ ਤੇ 1978 ਵਿੱਚ ਵਾਪਰੇ ਨਿਰੰਕਾਰੀ ਕਾਂਡ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਹੁਕਮਨਾਮਿਆਂ ਅਨੁਸਾਰ ਨਿਰੰਕਾਰੀ ਫਿਰਕਾ ਵੀ ਇਸ ਲਿਸਟ ਵਿੱਚ ਸ਼ਾਮਲ ਕਰ ਦਿੱਤਾ ਗਿਆ ਹੈ। ਇਸੇ ਤਰ੍ਹਾਂ ਹੀ ਜਦੋਂ 18ਵੀਂ ਸਦੀ ਦੇ ਮਹਾਨਾਇਕ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਤੇ ਆਪਣੀ ਧੀ ਨੂੰ ਕਤਲ ਕਰਨ ਦਾ ਸੰਗੀਨ ਆਰੋਪ ਲੱਗਿਆ ਤਾਂ ਉਹਨਾਂ ਨੂੰ ਵੀ ਤਨਖਾਹੀਆ ਕਰਾਰ ਦਿੱਤਾ ਗਿਆ ਸੀ। ਇਸੇ ਤਰ੍ਹਾਂ ਇੱਕ ਵਾਰ ਜਦੋਂ ਸ਼ੇਰੇ ਪੰਜਾਬ Maharaja Ranjit Singh ji ਨਚਾਰ ਮੋਹਰਾਂ ਦੇ ਮੋਹ ਵਿੱਚ ਫਸ ਗਏ ਸਨ, ਤਾਂ ਉਸ ਸਮੇਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ ਬਾਬਾ ਅਕਾਲੀ ਫੂਲਾ ਸਿੰਘ ਜੀ, ਜਿਨ੍ਹਾਂ ਨੇ ਖਾਲਸਾ ਰਾਜ ਦੇ ਮਹਾਰਾਜਾ ਨਾਲ ਵੀ ਭੋਰਾ ਨਰਮਾਈ ਨਹੀਂ ਦਿਖਾਈ ਤੇ ਉਹਨਾਂ ਨੂੰ ਵੀ ਤਨਖਾਹੀਆ ਕਰਾਰ ਦਿੱਤਾ ਸੀ। ਇਕੱਲੇ ਵੱਡੇ ਵੱਡੇ ਜਰਨੈਲ ਤੇ ਮਹਾਰਾਜੇ ਹੀ ਨਹੀਂ, ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਇਸ ਲਿਸਟ ਵਿੱਚ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੀ ਸ਼ਾਮਲ ਹਨ। ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਗੁਰਸਿੱਖਾਂ ਨੂੰ ਬੁੱਤ ਪ੍ਰਸਤੀ, ਮੜ੍ਹੀਆਂ, ਮਸਾਣਾਂ, ਸਮਾਧਾਂ ਤੇ ਕਬਰਾਂ ਨੂੰ ਪੂਜਣ ਤੋਂ ਸਖਤ ਮਨ੍ਹਾ ਕੀਤਾ ਹੋਇਆ ਸੀ। ਪਰ ਸੰਮਤ 1764 ਦੀ ਗੱਲ ਹੈ, ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੰਘਾਂ ਸਣੇ ਦਾਦੂ ਦੁਆਰੇ ਪਹੁੰਚੇ ਸਨ, ਤਾਂ ਇਤਿਹਾਸ ਵਿੱਚ ਜ਼ਿਕਰ ਮਿਲਦਾ ਹੈ ਕਿ ਗੁਰੂ ਸਾਹਿਬ ਨੇ ਆਪਣੇ ਕਮਾਨ ਦੇ ਗੋਸ਼ੇ ਨਾਲ ਦਾਦੂ ਦੀ ਸਮਾਧ ਨੂੰ ਨਮਸਕਾਰ ਕੀਤਾ ਸੀ। ਪਰ ਖਾਲਸੇ ਦੇ ਘਰ ਵਿੱਚ ਸਭ ਇੱਕਦਮ ਬਰਾਬਰ ਹਨ। ਸਿੰਘਾਂ ਨੇ ਆਪਸ ਵਿੱਚ ਵਿਚਾਰ ਕਰਕੇ ਪੰਜ ਪਿਆਰਿਆਂ ਦੇ ਰੂਪ ਵਿੱਚ ਖੁਦ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਹੀ ਮਾੜੀ ਨੂੰ ਨਮਸਕਾਰ ਕਰਨ ਦੇ ਅਪਰਾਧ ਵਿੱਚ ਤਨਖਾਹੀਆ ਕਰਾਰ ਦਿੱਤਾ। ਇਹ ਦੇਖ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬੜੇ ਪ੍ਰਸੰਨ ਹੋਏ ਤੇ ਫਰਮਾਇਆ ਕਿ ਇਹ ਕਰਮ ਅਸੀਂ ਖਾਲਸੇ ਦੀ ਪ੍ਰੀਖਿਆ ਲੈਣ ਲਈ ਕੀਤਾ ਸੀ ਤੇ ਆਪਣੇ ਸਿੰਘਾਂ ਨੂੰ ਪ੍ਰੀਖਿਆ ਵਿੱਚ ਖਰਾ ਉਤਰਿਆ ਦੇਖ ਕੇ ਉਹ ਬੜੇ ਪ੍ਰਸੰਨ ਹੋਏ ਤੇ ਰਾਜੀ ਮਨ ਨਾਲ ਆਪਣੀ ਤਨਖਾਹ ਭੁਗਤ ਕੇ ਸਿੰਘਾਂ ਨੂੰ ਇਸੇ ਤਰ੍ਹਾਂ ਹੀ ਆਪਣੇ ਧਰਮ ਵਿੱਚ ਪ੍ਰਤੱਖ ਰਹਿਣ ਦਾ ਵਰ ਦਿੱਤਾ। ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਸਾਬਕਾ ਮੁੱਖ ਮੰਤਰੀ ਸੁਰਜੀਤ ਸਿੰਘ ਬਰਨਾਲਾ ਤੇ ਕੇਂਦਰੀ ਮੰਤਰੀ ਬੂਟਾ ਸਿੰਘ ਵੀ ਤਨਖਾਹੀਆ ਕਰਾਰ ਦਿੱਤੇ ਜਾ ਚੁੱਕੇ ਹਨ ਤੇ ਹਾਲ ਵਿੱਚ ਹੀ ਚੱਲ ਰਹੇ ਅਕਾਲੀ ਦਲ ਪ੍ਰਧਾਨ Sukhveer Singh Badal ਦਾ ਮਾਮਲਾ ਤਾਂ ਤੁਸੀਂ ਜਾਣਦੇ ਹੀ ਹੋ। ਸੋ ਇਹ ਸੀ ਤਨਖਾਹੀਆ ਤੇ ਤਨਖਾਹ ਲਾਏ ਜਾਣ ਦਾ ਪੰਥਕ ਇਤਿਹਾਸ। ਵੀਡੀਓ ਨੂੰ ਆਖਰ ਤੱਕ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਸੋ ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ ਤੇ ਤੁਸੀਂ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਆ ਹੋਣਾ, ਕਮੈਂਟ ਬਾਕਸ ਵਿੱਚ ਵਾਹਿਗੁਰੂ ਵੀ ਜ਼ਰੂਰ ਲਿਖ ਦਿੱਤਾ ਹੋਣਾ। ਸੋ ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਕਿਸੇ ਹੋਰ ਇਤਿਹਾਸਕ ਵੀਡੀਓ ਵਿੱਚ। ਧੰਨਵਾਦ।